ਕੀ ਕਹਿਣਾ ਚਾਹੋਗੇ, ਜਿਹੜੀ ਪੇਸ਼ੀ ਸੀ ਕੰਗਨਾ ਰਣੌਤ ਦੀ, ਕੀ ਹੋਇਆ?
ਤਰੀਕ ਪੈ ਗਈ ਜੀ, ਅਗਵਾ ਹੋ ਗਏ ਦੋ।
ਠੀਕ ਹੈ।
ਇੱਕ ਕ੍ਰਾਂਤੀਕਾਰ ਯੂਨੀਅਨ ਦਾ ਪ੍ਰਧਾਨ ਸਰਜੀਤ ਸਿੰਘ ਫੂਲ, ਇੱਕ ਜਸਵੀਰ ਸਿੰਘ ਪਿੰਡ ਬਹਾਦਰਗੜ੍ਹ ਜੰਡੀਆਂ ਦਾ।
ਹਾਂਜੀ। ਜੀ, ਕੀ ਗਵਾਹ ਹੋਏ ਨੇ, ਕੀ ਕਿਹਾ?
ਇਹ ਹਾਂਜੀ, ਇਹਨਾਂ ਦੀ ਅਗਵਾਈ ਹੋਈ ਹੈ।
ਜਿਹਨਾਂ ਨੇ ਕਿਹਾ ਵੀ ਅਸੀਂ ਉੱਥੇ ਮੌਜੂਦ ਸੀ ਜਦੋਂ ਆਪਣਾ ਮੋਰਚਾ ਚੱਲ ਰਿਹਾ ਸੀ?
ਹਾਂਜੀ, ਮੌਜੂਦ ਸੀ। ਹਾਂਜੀ।
ਤੇ ਤੁਹਾਡਾ ਤੁਹਾਡੀ ਹੋਈ ਕੋਈ?
ਨਹੀਂ ਜੀ।
ਤੁਹਾਡੀ ਨਹੀਂ ਹੋਈ।
ਹਾਂ।
ਤੁਸੀਂ ਚਾਹੁੰਦੇ ਸੀ ਵੀ ਕੰਗਨਾ ਰਣੌਤ ਆਵੇ ਇੱਥੇ, ਅੱਜ ਫੇਰ ਉਹ ਆਈ ਨਹੀਂ।
ਆਪੋ ਆਪਣੀ ਮਰਜ਼ੀ ਦੀ, ਅਗਲੇ ਦੀ ਕਲੋਜ਼ ਹੈ।
ਅੱਛਾ, ਤੁਸੀਂ ਜੱਜ ਸਾਹਿਬ ਦੇ ਫੈਸਲੇ ਤੋਂ ਸਹਿਮਤ ਹੋ ਜਿਹੜਾ?
ਅਸੀਂ ਸਹਿਮਤ ਹਾਂ ਜੀ। ਜੋ ਜੱਜ ਸਾਹਿਬ ਫੈਸਲਾ ਕਰਨਗੇ ਉਹ ਸਹਿਮਤ ਹੈ, ਜਾਂ ਜੱਜ ਸਾਹਿਬ ਦਾ ਪਰਮਾਤਮਾ ਕਰੂਗਾ ਜੋ, ਉਹਦੇ ਤੇ ਸਹਿਮਤ ਹੈ ਬਸ।
ਲੜਾਈ ਜਾਰੀ ਰਹੂਗੀ?
ਹਾਂਜੀ।
ਤਰੀਕ ਪਾਤੀ ਅਗਲੀ?
ਅਗਲੀ ਦਸ ਫਰਵਰੀ।
ਦਸ ਫਰਵਰੀ।
ਹਾਂਜੀ।
ਜਿੰਨਾ ਚਿਰ ਉਹ ਮਾਫੀ ਨਹੀਂ ਮੰਗਣਗੇ ਜੀ, ਓਨਾ ਚਿਰ ਅਸੀਂ ਸਾਡੀ ਜੰਗ ਜਾਰੀ ਰਹੂਗੀ।
ਅੱਛਾ, ਅੱਜ ਬਾਪੂ ਜੀ ਤੇ ਮਾ- ਮਾਤਾ ਦੀ ਤਬੀਅਤ ਕਿਵੇਂ ਆ? ਮਾਤਾ ਨਹੀਂ ਆਈ ਜੀ ਫਿਰ?
ਮਾਤਾ ਢਿੱਲੇ ਦੇ ਚ ਰਹਿੰਦੇ ਥੋੜ੍ਹੇ ਜਿਹੇ।
ਹੁਣ ਠੰਡ ਕਰਕੇ ਨਾ ਜੀ।
ਢਿੱਲੇ ਰਹਿੰਦੇ।
ਹਾਂ, ਠੰਡ ਠੰਡ ਕਰਕੇ ਜੀ ਘਰੋਂ ਘੱਟ ਆਉਂਦੇ।
ਅੱਛਾ ਅੱਛਾ ਬਾਪੂ ਜੀ, ਮਾਤਾ ਢਿੱਲੇ ਰਹਿੰਦੇ ਆ ਤੇ ਇਸ ਕਰਕੇ ਉਹਨਾਂ ਜਗ੍ਹਾ ਤੁਸੀਂ ਆਏ ਹੋ।
ਹਾਂਜੀ, ਅਸੀਂ ਆਉਂਦੇ।
ਤੇ ਤੁਹਾਨੂੰ ਵਿਸ਼ਵਾਸ ਹੈ ਕਿ ਤੁਹਾਨੂੰ ਇਨਸਾਫ ਮਿਲੂਗਾ?
ਜ਼ਰੂਰ ਇਨਸਾਫ ਹੈ।
ਮਾਤਾ ਨੇ ਫਿਰ ਕੀ ਕਹਿ ਕੇ ਭੱਜਿਆ? ਕੀ ਕਹਿ ਕੇ ਭੱਜਿਆ ਮਾਤਾ ਨੇ ਫਿਰ? ਕੀ ਕਹਿੰਦੀ ਮਾਤਾ?
ਮਾਤਾ ਨੇ ਆਖਿਆ ਵੀ ਤੁਸੀਂ ਜਾਓ ਤਰੀਕ ਤੇ, ਤੇ ਤਰੀਕ ਤੇ ਆਉਣਾ ਵੀ ਹੈ।